ਗੁੱਡ ਆਫਟਰਨੂਨ ਸਟੂਡੈਂਟ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਪੰਜਾਬੀ ਦੀ ਕਲਾਸ ਦੇ ਵਿੱਚ, ਮਾਫੀ ਚਾਹੁੰਦੇ ਵੀ ਥੋੜੀ ਦੇਰੀ ਹੋ ਚੁੱਕੀ ਹੈ ਆਪਾਂ ਨੂੰ, ਕਿਉਂਕਿ ਨਾ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਸੀ ਜਿਹਦੇ ਕਰਕੇ ਕਲਾਸ ਲਾਈਵ ਨਹੀਂ ਹੋ ਰਹੀ ਸੀ, ਹਨਾ। ਚਲੋ ਕੋਈ ਗੱਲ ਨਹੀਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਵੀ ਸਭ ਦਾ ਮੋਸਟ welcome. ਜਿੰਨੇ ਵੀ ਤੁਸੀਂ ਚੈਨਲ ਦੇ ਉੱਪਰ ਦੇਖ ਰਹੇ ਹੋਗੇ, ਲਾਈਵ ਜੁੜ ਚੁੱਕੇ ਹੋ, ਹਾਂ। ਸੋ ਇੱਕ ਵਾਰੀ ਕਲਾਸ ਨੂੰ ਕਰ ਦਿਓ ਵੀ ਲਾਈਕ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਜਿਹੜੇ ਡੇਲੀ ਬੱਚੇ ਜੁੜਦੇ ਨੇ ਉਹ ਆਪਣੇ ਨਾਲ ਜੁੜ ਸਕਣ, ਠੀਕ ਹੈ। ਜਿਹੜੇ ਬੱਚੇ ਵੀ ਆਪਣੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁੜਨਾ ਚਾਹੁੰਦੇ ਜਾਂ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਨੇ, ਤੁਸੀਂ ਇਸ ਨੰਬਰ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਸਕਰੀਨ ਦੇ ਉੱਪਰ ਜਿਹੜਾ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਬਈ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਹਾਂ, ਉਸ ਤੋਂ ਬਾਅਦ ਬਈ ਇਹ ਵਾਲਾ ਨੰਬਰ, ਠੀਕ ਹੈ। ਉਸ ਤੋਂ ਬਾਅਦ ਇਹ ਆਪਣੇ ਕੋਰਸ ਨੇ ਬਈ, ਜਿਹੜੇ ਕੋਈ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਜ਼ਰੂਰ ਕਰਨ ਉਹ, ਠੀਕ ਹੈ। 2500 ਦੇ ਵਿੱਚ ਤੁਹਾਨੂੰ ਪੇਪਰ 1 ਵਾਲਾ ਤੇ 3000 ਦੇ ਵਿੱਚ ਤੁਹਾਨੂੰ ਪੇਪਰ 2 ਵਾਲਾ ਜਿਹੜੇ ਕੋਰਸ ਨੇ ਉਹ ਮਿਲ ਰਹੇ ਨੇ, ਠੀਕ ਹੈ। ਆਪਣੇ ਐਪ ਦੇ ਵਿੱਚ ਤੁਸੀਂ ਜਾ ਕੇ, ਠੀਕ ਹੈ, MSW study for job ਵਾਲੇ ਐਪ ਦੇ ਵਿੱਚ ਤੁਸੀਂ ਜਾ ਕੇ, ਜੋ ਕਿ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਹੁੰਦੇ ਨੇ ਉਹਦੇ ਵਿੱਚ, ਠੀਕ ਹੈ ਬਈ, ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਡੈਮੋ ਕਲਾਸਾਂ ਨੂੰ ਇੰਜੋਏ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਕੋਈ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਜ਼ਰੂਰ ਕਰੋ ਉਹ, ਠੀਕ ਹੈ ਬਈ, ਕਿਉਂਕਿ ਤੁਹਾਡਾ HTET, PSTET ਤੇ ਤੁਹਾਡਾ ਜਿਹੜਾ ਆਪਾਂ ਕਹਿ ਸਕਦੇ HTET, CTET, ਇਹ ਪੇਪਰ ਤੁਹਾਡੇ ਹੋਣ ਜਾ ਰਹੇ ਨੇ, ਠੀਕ ਹੈ। ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਫਸਟ ਕੁਐਸਚਨ ਵੀ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਫਸਟ ਕੁਐਸਚਨ ਕਹਿੰਦੇ ਜਿਹੜੇ ਚਿੰਨ੍ਹ ਲਗਾਂ ਤੋਂ ਬਾਅਦ ਵਰਤੇ ਜਾਣ, ਉਹ ਚਿੰਨ੍ਹ ਜਿਹੜੇ ਲਗਾਂ ਮਾਤਰਾਵਾਂ ਤੋਂ ਬਾਅਦ ਵਰਤੇ ਜਾਂਦੇ ਨੇ, ਠੀਕ ਹੈ, ਉਹਨਾਂ ਨੂੰ ਕੀ ਬੋਲਦੇ ਨੇ? ਵਰਣ, ਮੁਕਤਾ, ਲਗਾਖਰ ਜਾਂ ਸਵਰ। ਲਗਾ ਮਾਤਰਾਵਾਂ ਆਪਣੀਆਂ 10 ਨੇਗੀਆਂ, ਠੀਕ ਹੈ। ਲਗਾ ਜਿਹੜੇ ਉਹਨਾਂ ਤੋਂ ਬਾਅਦ ਵਰਤੇ ਜਾਂਦੇ ਨੇ ਉਹਨਾਂ ਨੂੰ ਕੀ ਬੋਲਦੇ ਨੇ? ਕਰੋ ਵੀ ਆਨਸਰ। ਫਸਟ ਕੁਐਸਚਨ ਵੀ ਆ ਚੁੱਕਿਆ। ਹਾਂ, ਥੋੜੀ ਦੇਰੀ ਹੋ ਚੁੱਕੀ ਹੋਈ ਆਪਾਂ ਨੂੰ, ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਬੱਚੇ ਜੁੜਦੇ ਨੇ ਉਹ ਜੁੜ ਸਕਣ, ਠੀਕ ਹੈ। ਹਾਂ, ਫਸਟ ਕੁਐਸਚਨ ਵੀ ਆ ਚੁੱਕਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਇੰਨੇ ਮੈਂ ਤੁਹਾਡਾ ਥੋੜ੍ਹਾ ਜਿਹਾ ਦੇਖ ਲਾਂ। ਚਲੋ ਫਸਟ ਤੁਸੀਂ ਸੀ ਕਰ ਰਹੇ ਹੋ, ਤਾਂ ਰਾਈਟ ਆਨਸਰ ਤੁਹਾਡਾ ਸੀ ਹੀ ਹੋਵੇਗਾ, ਲਗਾਖਰ, ਠੀਕ ਹੈ। ਉਹ ਚਿੰਨ੍ਹ ਕਹਿੰਦੇ ਜਿਹੜੇ ਲਗਾਂ ਤੋਂ ਬਾਅਦ ਵਰਤੇ ਜਾਣ ਉਹਨਾਂ ਨੂੰ ਕੀ ਬੋਲਦੇ ਨੇ? ਲਗਾਖਰ, ਸਹੀ ਹੈ ਨਾ? ਕਿਉਂ ਆ? ਕਿਉਂਕਿ ਲਗਾਂ ਆਪਣੀਆਂ 10 ਹੁੰਦੀਆਂ ਨੇ, ਪਰ ਉਹਨਾਂ ਤੋਂ ਬਿਨਾਂ ਉਹ ਲਗਾਂ ਦੇ ਵਿੱਚ ਨਹੀਂ ਆਉਂਦੇ, ਹਨਾ। ਬਿੰਦੀ, ਟਿੱਪੀ ਤੇ ਅਦਕ ਉਹ ਵਿੱਚ ਆਉਂਦੇ ਨੇ ਜਾਂ ਨਹੀਂ ਆਉਂਦੇ, ਤੁਸੀਂ ਮੈਨੂੰ ਦੱਸਣਾ, ਠੀਕ ਹੈ। ਉਹਨਾਂ ਤੋਂ ਬਾਅਦ ਇਹ ਵਰਤੇ ਜਾਂਦੇ, ਕਿਹੜੇ ਹੁੰਦੇ ਨੇ? ਬਿੰਦੀ, ਟਿੱਪੀ ਅਤੇ ਅਦਕ, ਠੀਕ ਹੈ। ਸੈਕਿੰਡ ਨੰਬਰ ਆ ਚੁੱਕਿਆ, ਨਾਸਿਕਤਾ ਨੂੰ ਪ੍ਰਗਟ ਕਰਨ ਲਈ ਕਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ?
ਹਾਂ, ਨਾਸਿਕਤਾ ਨੂੰ ਪ੍ਰਗਟ ਕਰਨ ਲਈ ਉਹ ਕਿਹੜੇ ਚਿੰਨ੍ਹ ਨੇ ਜਿਹੜੇ ਵਰਤੇ ਜਾਂਦੇ ਨੇ? ਸਿਹਾਰੀ ਬਿਹਾਰੀ, ਬਿੰਦੀ ਟਿੱਪੀ, ਅੱਧਕ ਅਤੇ ਮੁਕਤਾ। ਕਰੋ ਬਈ ਆਨਸਰ। ਸੈਕਿੰਡ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਵੀ ਨਾਸਿਕਤਾ, ਨਾਸਿਕਤਾ ਦਾ ਮਤਲਬ ਕੀ ਹੁੰਦਾ ਹੈ ਨਾ। ਨਾਸਿਕਤਾ ਦੱਸੂਗਾ ਕੋਈ ਬੱਚਾ? ਕਮੈਂਟ ਕਰਕੇ ਦੱਸ ਸਕਦੇ ਹੋ ਵੀ ਨਾਸਿਕਤਾ ਦਾ ਮਤਲਬ ਕੀ ਹੁੰਦਾ ਹੈ? ਬੀ ਕਰ ਰਹੇ ਹੋ ਤੁਸੀਂ, ਰਾਈਟ ਆਨਸਰ ਤੁਹਾਡਾ ਬੀ ਹੀ ਹੋਵੇਗਾ, ਬਿੰਦੀ ਅਤੇ ਟਿੱਪੀ, ਠੀਕ ਹੈ। ਨਾਸਿਕਤਾ ਮਤਲਬ ਕੀ ਹੁੰਦਾ ਹੈ ਕਿ ਉਹ ਸ਼ਬਦ ਜਾਂ ਉਹ ਵਿਅੰਜਨ ਜਿਨ੍ਹਾਂ ਨੂੰ ਬੋਲਣ ਸਮੇਂ ਜਿਹੜੀ ਆਵਾਜ਼ ਆ ਨੱਕ ਰਾਹੀਂ ਆਉਂਦੀ, ਉਹਨਾਂ ਨੂੰ ਕੀ ਬੋਲਦੇ ਨੇ? ਨਾਸਿਕ ਵਿਅੰਜਨ ਬੋਲਦੇ ਨੇ, ਠੀਕ ਹੈ। ਪੰਜਾਬੀ ਭਾਸ਼ਾ ਦਾ ਮੁੱਢ ਕਹਿੰਦੇ ਕਿਸ ਤੋਂ ਮੰਨਿਆ ਜਾਂਦਾ ਹੈ? ਜੇਕਰ ਆਪਾਂ ਗੱਲ ਕਰੀਏ ਪੰਜਾਬੀ ਭਾਸ਼ਾ ਦੇ ਮੁੱਢ ਦੀ, ਸਟਾਰਟਿੰਗ ਦੀ, ਉਹ ਕੀ ਤੋਂ ਮੰਨਿਆ ਜਾਂਦਾ? ਫਾਰਸੀ, ਅੰਗਰੇਜ਼ੀ, ਉਰਦੂ, ਸੰਸਕ੍ਰਿਤ ਜਾਂ ਵੈਦਿਕ? ਹਾਂ, ਕਰੋ ਬਈ ਆਨਸਰ। ਫਾਰਸੀ, ਅੰਗਰੇਜ਼ੀ, ਉਰਦੂ ਜਾਂ ਸੰਸਕ੍ਰਿਤ, ਵੈਦਿਕ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, 3 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਸੰਸਕ੍ਰਿਤ ਅਤੇ ਵੈਦਿਕ, ਠੀਕ ਹੈ। ਹਾਂ, ਸੰਸਕ੍ਰਿਤ ਅਤੇ ਵੈਦਿਕ। ਉਸ ਤੋਂ ਬਾਅਦ ਦੇਖੋ, ਅੱਧਕ, ਅੱਧਕ ਦੀ ਵਰਤੋਂ ਕਹਿੰਦੇ ਕਿਸ ਦੇ ਲਈ ਹੁੰਦੀ ਹੈ? ਆਵਾਜ਼ ਨੂੰ ਲੰਮਾ ਕਰਨ ਵਾਸਤੇ, ਮਤਲਬ ਕਿ ਜਦੋਂ ਆਪਾਂ ਬੋਲਦੇ ਹਾਂ ਆਵਾਜ਼ ਨੂੰ ਵੱਡਾ ਕਰਨ ਵਾਸਤੇ, ਠੀਕ ਹੈ, ਲੰਮਾਈ ਦੇ ਵਿੱਚ ਲਿਜਾਣ ਵਾਸਤੇ, ਆਵਾਜ਼ ਉਤੇ ਦਬਾਅ ਪਾਉਣ ਲਈ, ਸਟ੍ਰੈਸ ਵਾਸਤੇ ਜਾਂ ਨੱਕ ਵਿੱਚ ਬੋਲਣ ਵਾਸਤੇ, ਕਿਉਂਕਿ ਇਹ ਨਾਸਿਕਤਾ ਨੂੰ ਪ੍ਰਗਟ ਕਰਦੇ ਨੇ, ਹਨਾ, ਤੇ ਵਾਕ ਨੂੰ ਖਤਮ ਕਰਨ ਲਈ। ਹਾਂ, ਕਰੋ ਬਈ ਆਨਸਰ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਰਾਈਟ ਆਨਸਰ ਤੁਸੀਂ ਬੀ ਕਰ ਰਹੇ ਹੋ ਤਾਂ ਬੀ ਹੀ ਸਹੀ ਹੋਵੇਗਾ, ਆਵਾਜ਼ ਤੇ ਦਬਾਅ ਪਾਉਣ ਲਈ, ਸਟ੍ਰੈਸ ਵਾਸਤੇ, ਠੀਕ ਹੈ ਬਈ। ਵਾਕ ਦੇ ਕਿਹੜੇ ਦੋ ਮੁੱਖ ਹਿੱਸੇ ਹੁੰਦੇ ਹਨ? ਨਾਮ ਅਤੇ ਪੜਨਾਮ, ਉਦੇਸ਼ ਅਤੇ ਵਿਧੀ, ਸ਼ਬਦ ਅਤੇ ਅਰਥ ਜਾਂ ਕਰਤਾ ਅਤੇ ਕਰਮ। ਵਾਕ ਦੇ ਕਿਹੜੇ ਹਿੱਸੇ ਹੁੰਦੇ ਹਨ? ਕਰੋ ਬਈ ਆਨਸਰ। 5 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਬਹੁਤ ਵਾਰ ਇਹ ਕੁਐਸਚਨ ਮੈਂ ਤੁਹਾਨੂੰ ਕਰਵਾਇਆ ਹੋਇਆ। ਕੱਲ੍ਹ ਆਪਾਂ ਕੀਤਾ ਸੀ ਇੱਕ ਵਾਕ ਦੀ ਤਰਤੀਬ ਕਿਹੜੀ ਹੁੰਦੀ ਹੈ, ਹਨਾ, ਵੀ ਪੰਜਾਬੀ ਦੇ ਵਿੱਚ ਜਿਹੜੀ ਵਾਕ ਦੀ ਤਰਤੀਬ ਉਹ ਕਿਵੇਂ ਬਣਦੀ, ਉਹ ਕਿਵੇਂ ਬਣਦੀ ਹੈ? ਕਰਤਾ ਪਲੱਸ ਕਰਮ ਪਲੱਸ ਕਿਰਿਆ, ਠੀਕ ਹੈ। ਪਲੱਸ ਕਿਉਂ ਲਾ ਦਿੰਦੇ ਆਪਾਂ? ਵੀ ਸਭ ਤੋਂ ਪਹਿਲਾਂ ਉਹ ਭਾਈ ਕਰਤਾ, ਫਿਰ ਕਿਰਿਆ ਆਊਗੀ, ਫਿਰ ਆਊਗਾ ਕਰਤਾ। ਹਾਂ, ਦੱਸ ਸਕਦਾ ਕੋਈ ਮੈਂ ਕੀ ਬੋਲਿਆ? ਤੁਸੀਂ ਦੱਸ ਸਕਦੇ ਹੋ ਵੀ ਆਪਾਂ ਜਿਹੜੇ ਵਾਕ ਦੀ ਤਰਤੀਬ ਹੁੰਦੀ ਹੈ ਕਰਤਾ, ਕਰਮ, ਕਿਰਿਆ, ਹਨਾ। ਇਸੇ ਤਰ੍ਹਾਂ ਨਾ ਮੈਂ ਜਾਣ ਕੇ ਉਲਟ ਬੋਲਿਆ ਸੀ ਵੀ ਤੁਸੀਂ ਗਲਤੀ ਕਰਦੇ ਹੋ, ਨਹੀਂ, ਹਨਾ। ਕਰਤਾ, ਕਰਮ ਅਤੇ ਕਿਰਿਆ, ਠੀਕ ਹੈ, ਇਹ ਤਿੰਨੇ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤੇ ਇਸੇ ਤਰ੍ਹਾਂ ਜਿਹੜੇ ਵਾਕ ਦੇ ਹਿੱਸੇ ਹੁੰਦੇ ਆ ਉਹ ਹੁੰਦੇ ਨੇ ਭਾਈ ਤੁਹਾਡਾ ਉਦੇਸ਼ ਅਤੇ ਵਿਧੀ, ਠੀਕ ਹੈ। ਹਾਂ, ਬਹੁਤ ਹੁਸ਼ਿਆਰ ਹੈ, ਕੌਣ ਹੁਸ਼ਿਆਰ ਹੈ? ਉਹ, ਇੱਥੇ ਕਿਸੇ ਦਾ ਨਾਮ ਨਹੀਂ ਮੈਂਸ਼ਨ ਕੀਤਾ ਹੋਇਆ, ਕਹਿੰਦੇ ਬਹੁਤ ਹੁਸ਼ਿਆਰ ਹੈ ਉਹ। ਵਾਕ ਦੇ ਵਿੱਚ ਹੁਸ਼ਿਆਰ ਸ਼ਬਦ ਕੀ ਹੈ? ਨਾਮ ਹੈ, ਕਿਰਿਆ, ਵਿਸ਼ੇਸ਼ਣ ਹੈ, ਯੋਜਕ ਹੈ। ਕਰੋ ਵੀ ਆਨਸਰ। ਮਨਪ੍ਰੀਤ ਕੌਰ ਬਈ ਕਲਾਸ ਦੀ ਟਾਈਮਿੰਗ ਆਪਣੀ 3 ਵਜੇ ਹੈ, ਠੀਕ ਹੈ। ਇਹ ਡੇਲੀ ਕਲਾਸ ਜਿਹੜੀ ਪੰਜਾਬੀ ਦੀ ਕਲਾਸ ਆ ਤੁਹਾਡੀ, ਇਹ 3 ਵਜੇ ਲੱਗਦੀ ਹੈ, ਠੀਕ ਹੈ। pstet ਵਾਸਤੇ, CTET ਵਾਸਤੇ, ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਪੰਜਾਬੀ ਹਰ ਇੱਕ ਐਗਜ਼ਾਮ ਦੇ ਵਿੱਚ ਜਾਂਦੀ ਹੈ, ਤਾਂ ਇਹ ਕਲਾਸ ਡੇਲੀ ਤੁਹਾਡੀ 3 ਵਜੇ ਲੱਗਦੀ ਹੈ, ਠੀਕ ਹੈ ਬਈ।
ਹਾਂ, ਕਰੋ ਆਨਸਰ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਉਹ ਬਹੁਤ ਹੁਸ਼ਿਆਰ ਹੈ। ਵਾਕ ਦੇ ਵਿੱਚ ਜਿਹੜਾ ਹੁਸ਼ਿਆਰ ਸ਼ਬਦ ਹੈ, ਇਹ ਵਿਸ਼ੇਸ਼ਣ ਦਾ ਕੰਮ ਕਰ ਰਿਹਾ ਹੈ ਕਿ ਬਈ। ਤੇ ਇਸੇ ਦੇ ਉਲਟ ਜੇਕਰ ਮੈਂ ਤੁਹਾਡੇ ਤੋਂ ਇਹ ਪੁੱਛਾਂ ਕਿ ਵਾਕ ਦੇ ਵਿੱਚ ਆਪਣੇ ਤੋਂ ਇਹ ਪੁੱਛਿਆ ਹੁੰਦਾ ਉਹ ਕੌਣ ਹੈ, ਇੱਥੇ ਇਹ ਦਿੱਤਾ ਹੋਇਆ ਇਹਨਾਂ ਨੇ, ਕਹਿੰਦੇ ਉਹ ਬਹੁਤ ਹੁਸ਼ਿਆਰ ਹੈ। ਜਿੱਥੇ ਇਹ ਲਿਖਿਆ ਹੁੰਦਾ ਵਾਕ ਦੇ ਵਿੱਚ ਉਹ ਸ਼ਬਦ ਕਿਹਦੇ ਵਾਸਤੇ ਵਰਤਿਆ ਗਿਆ ਜਾਂ ਉਹ ਸ਼ਬਦ ਕੀ ਹੈ, ਤਾਂ ਇੱਥੇ ਕੀ ਬਣ ਜਾਂਦਾ ਤੁਹਾਡਾ? ਉਹ ਪੜਨਾਂਵ ਬਣ ਜਾਂਦਾ, ਕਿਉਂਕਿ ਉਹ ਸ਼ਬਦ ਜਿਹੜੇ ਨਾਮ ਜਾਂ ਨਾਮ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਕੀ ਬੋਲਦੇ ਨੇ? ਪੜਨਾਂਵ ਬੋਲਦੇ। ਠੀਕ ਹੈ, ਮੈਂ ਕਿਉਂ ਕਰਵਾ ਰਹੀ ਹਾਂ? ਕਿਉਂਕਿ ਮੇਰੀ ਆਦਤ ਹੈ, ਮੈਂ ਤੁਹਾਨੂੰ ਇੱਕ ਕੁਐਸਚਨ ਦੇ ਵਿੱਚ ਹੀ ਬਹੁਤ ਸਾਰੀ ਚੀਜ਼ਾਂ ਨੂੰ ਕਲੀਅਰ ਕਰ ਜਾਣੀ ਹੁੰਦੀ ਆ। ਕਈ ਵਾਰ ਕੁਐਸਚਨ ਇਸ ਤਰ੍ਹਾਂ ਉਲਟ ਕੇ ਵੀ ਪਾ ਸਕਦੇ ਨੇ ਉਹ, ਠੀਕ ਹੈ, ਹੇਰ ਬਦਲ ਕਰ ਸਕਦੇ ਨੇ ਉਹ, ਫੇਰ ਬਦਲ ਵੀ, ਤਾਂ ਕਰਕੇ ਤੁਹਾਨੂੰ ਦੋਨੇ ਤਰ੍ਹਾਂ ਦੀ ਆਉਣੀ ਚਾਹੀਦੀ। ਠੀਕ ਹੈ ਬਈ। ਜਿਹੜੇ ਸ਼ਬਦ ਦੋ ਵਾਕਾਂ ਜਾਂ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਕੀ ਬੋਲਦੇ ਨੇ? ਉਹ ਸ਼ਬਦ ਜਿਹੜੇ ਦੋ ਵਾਕ, ਦੋ ਸ਼ਬਦਾਂ ਇਹਨਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਕੀ ਬੋਲਦੇ ਨੇ? ਹਾਂ, ਸੰਬੰਧਕ, ਯੋਜਕ, ਵਿਸਮਿਕ ਜਾਂ ਕਿਰਿਆ ਵਿਸ਼ੇਸ਼ਣ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 7 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, ਸੰਬੰਧਕ, ਯੋਜਕ, ਵਿਸਮਿਕ ਜਾਂ ਕਿਰਿਆ ਵਿਸ਼ੇਸ਼ਣ। ਹਾਂ, ਕਰੋ ਬਈ ਆਨਸਰ। ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਕਰਦੇ ਜਾਓ ਰਾਜੇ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਯੋਜਕ, ਹਨਾ। ਯੋਜਕ ਹੁੰਦੇ ਨੇ ਵੀ ਜਿਹੜੇ ਦੋ ਸ਼ਬਦਾਂ ਨੂੰ, ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ। ਠੀਕ ਹੈ। ਕਹਿੰਦੇ ਵਾਹ ਕਿੰਨਾ ਸੋਹਣਾ ਦ੍ਰਿਸ਼ ਹੈ, ਇਹ ਵਾਕ ਕਿਸ ਕਿਸਮ ਦਾ ਹੈ? ਵਿਸਮੈਵਾਚਕ, ਪ੍ਰਸ਼ਨਵਾਚਕ, ਨਾਂਵਵਾਚਕ ਜਾਂ ਸਧਾਰਨ? ਕਹਿੰਦੇ ਕਿੰਨਾ ਸੋਹਣਾ ਦ੍ਰਿਸ਼ ਹੈ, ਇਹ ਕਿਹੜੀ ਕਿਸਮ ਦਾ ਵਾਕ ਹੈ, ਹਨਾ। ਵਾਹ ਤੋਂ ਬਾਅਦ ਆਪਾਂ ਨੂੰ ਕੀ ਦਿੱਤਾ ਹੋਇਆ? ਵਿਸਮਿਕ ਚਿੰਨ੍ਹ ਦਿੱਤਾ ਹੋਇਆ। ਠੀਕ ਹੈ। ਹਾਂ, ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 8 ਨੰਬਰ ਤੇ ਪਹੁੰਚ ਚੁੱਕੇ ਆਪਾਂ। ਤੁਸੀਂ ਬੜੇ ਹੀ ਪਿਆਰ ਨਾਲ ਚੱਲਣਾ, ਲਹਿਜ਼ੇ ਨਾਲ ਆਨਸਰ ਕਰਦੇ ਜਾਣਾ, ਹਨਾ। ਸੋ ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ ਰਾਜੀ। ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇਹ, ਵਿਸਮੈਵਾਚਕ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵਿਸਮਿਕ ਚਿੰਨ੍ਹ ਦੀ ਵਰਤੋਂ ਹੋਈ ਹੋਈ ਹੈ। ਸਮਾਸੀ ਸ਼ਬਦ ਕਿਹੜਾ ਹੈ? ਕੰਪਾਊਂਡ ਵਰਡ, ਸਮਾਸੀ ਸ਼ਬਦ। ਠੀਕ ਹੈ। ਰੋਟੀ ਰਾਟੀ, ਘਰ, ਸਕੂਲ ਜਾਂ ਕਿਤਾਬ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਹਾਂ, ਸਮਾਸੀ ਸ਼ਬਦ ਕਿਹੜੇ ਹੁੰਦੇ ਹਨ? ਕਿਹੜੇ ਹੁੰਦੇ ਹਨ ਉਹ ਤਾਂ ਆਪਾਂ ਨੂੰ ਪਤਾ, ਠੀਕ ਹੈ ਵੀਰੇ। ਤਾਂ ਇੱਥੇ ਆਪਾਂ ਗੱਲ ਕਰ ਰਹੇ ਹਾਂ ਵੀ ਸਮਾਸੀ ਸ਼ਬਦ ਇਹਨਾਂ ਦੇ ਚਾਰਾਂ ਦੇ ਵਿੱਚੋਂ ਕਿਹੜਾ ਹੈ? ਰੋਟੀ ਰਾਟੀ, ਘਰ, ਸਕੂਲ ਜਾਂ ਕਿਤਾਬ। ਠੀਕ ਹੈ ਬਈ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਤਾ ਕੀ ਹੈ, ਮੈਂ ਕਈ ਵਾਰ ਸਟੂਡੈਂਟ ਨੂੰ ਇੱਥੇ ਐਕਸਪਲੇਨ ਕਰਕੇ ਦੱਸਿਆ ਹੋਇਆ ਵੀ ਮੈਂ ਜਦੋਂ ਪੜ੍ਹਾਉਂਦੀ ਹਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਮੈਂ ਵੀਰਾ ਕਹਿ ਜਾਂ ਜਾਂ ਮੈਂ ਰਾਜੇ ਕਹਿ ਜਾਂ ਜਾਂ ਮੈਂ ਪੁੱਤ ਕਹਿ ਜਾਂ ਜਾਂ ਮੈਂ ਕੁਛ ਵੀ ਕਹਿ ਸਕਦੀ ਹਾਂ ਨਾ। ਸੋ ਉਹ ਚੀਜ਼ ਹੀ ਨਹੀਂ ਹੈਗੀ ਵੀ ਜਿਵੇਂ ਇੱਕ ਹੁੰਦਾ ਨਾ ਵੀ ਹਾਈ ਪ੍ਰੋਫਾਈਲ ਹੀ ਰਹਿਣਾ ਆਪਾਂ ਨੇ, ਵੀ ਹਾਂ ਬਸ ਆਪਾਂ ਨੇ ਬੱਚੇ ਬੋਲਣਾ ਜਾਂ ਸਟੂਡੈਂਟ ਹੀ ਬੋਲਣਾ, ਹਨਾ। ਮੈਂ ਕੁਛ ਵੀ ਬੋਲ ਜਾਂਦੀ ਹੁੰਦੀ ਹਾਂ, ਤਾਂ ਇਸ ਕਰਕੇ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਮੈਂ ਰਲਾਵਟੂ ਜੀ ਹਾਂ ਭਾਈ, ਮੈਂ ਇੱਕ ਫੈਮਿਲੀ ਦੀ ਤਰ੍ਹਾਂ ਹੀ ਮੰਨਦੀ ਤੁਹਾਨੂੰ, ਠੀਕ ਹੈ।
ਹਾਂ, ਸੋ ਕਰੋ ਬਈ ਆਨਸਰ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਠੀਕ ਹੈ, ਰੋਟੀ ਰਾਟੀ। ਇਹਦੇ ਵਿੱਚ ਜਿਹੜਾ ਆਪਾਂ ਬੋਲ ਸਕਦੇ ਸਮਾਸੀ ਸ਼ਬਦ ਦਾ ਕੰਪਾਊਂਡ ਵਰਡ ਕਿਹੜਾ ਹੋਗਾ ਤੁਹਾਡਾ? ਰੋਟੀ ਰਾਟੀ ਹੋ ਗਿਆ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਿੱਚ ਸਵਰਵਾਹਕ ਕਿੰਨੇ ਹਨ? ਸਵਰਵਾਹਕ ਵੋਵਲ 10 ਨੇ, 3 ਨੇ, 35 ਨੇ ਜਾਂ 5 ਨੇ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਪੰਜਾਬੀ ਦੇ ਵਿੱਚ ਸਵਰਵਾਹਕ, ਮੈਂ ਬਹੁਤ ਵਾਰ ਕਿਹਾ ਹੋਇਆ ਤੁਹਾਨੂੰ, ਸਵਰਵਾਹਕ ਹੀ ਪੁੱਛਿਆ ਜਾਊਗਾ ਤੁਹਾਡੇ ਤੋਂ। ਜੇਕਰ ਉੱਥੇ ਇਕੱਲਾ ਸਵਰ ਪੁੱਛ ਲੈਣਗੇ, ਪਰ ਤੁਸੀਂ ਆਪਸ਼ਨ ਦੇ ਹਿਸਾਬ ਨਾਲ ਜਾਣਾ, ਠੀਕ ਹੈ। ਹਾਂ, ਠੀਕ ਹੈ ਰਾਜੇ, ਇਸ ਆਪਸ਼ਨ ਦੇ ਹਿਸਾਬ ਨਾਲ ਜਾਣਾ ਤੁਸੀਂ, ਉਹ ਕਿਵੇਂ ਜਾਣਾ। ਹਾਂ, ਇਹਦਾ ਆਊਗਾ ਤੁਹਾਡਾ ਬੀ, ਠੀਕ ਹੈ। ਹੁਣ ਆਪਣੇ ਜਿਹੜੇ ਸਵਰ ਨੇਗੇ, ਖਾਸ ਤੌਰ ਤੇ ਅੱਧੇ ਬੱਚੇ ਇਹਨਾਂ ਨੂੰ ਸਵਰ ਬੋਲਦੇ ਨੇ, ਊੜਾ, ਆੜਾ ਤੇ ਈੜੀ, ਪਰ ਜੇਕਰ ਆਪਾਂ ਸਹੀ ਲਹਿਜੇ ਦੇ ਨਾਲ ਦੇਖੀਏ ਇਹਨਾਂ ਨੂੰ, ਇਹ ਸਮਾਸ ਉਹ ਨੇਗੇ ਤੁਹਾਡੇ ਸਵਰ ਵਾਹਕ ਨੇ, ਠੀਕ ਹੈ। ਇਹਨਾਂ ਨੂੰ ਸਵਰ ਵਾਹਕ ਬੋਲਿਆ ਜਾਂਦਾ, ਊੜਾ, ਆੜਾ ਤੇ ਈੜੀ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਐਡਵਰਬ 8, 6, 5 ਜਾਂ 4। ਕਰੋ ਬਈ ਆਨਸਰ। ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 8 ਦੇ, 6 ਦੇ, 5 ਦੇ ਜਾਂ 4 ਦੇ? ਕਰੋ ਰਾਜੇ ਆਨਸਰ, ਕੀ ਆਨਸਰ ਬਣੇਗਾ ਬਈ? ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਇਹ ਬਹੁਤ ਸੌਖੀਆਂ ਚੀਜ਼ਾਂ ਨੇ, ਦੇਖਣ ਨੂੰ ਹੀ ਲੱਗਦੀਆਂ। ਕੱਲ੍ਹ ਆਪਾਂ ਨਾਮ ਬਾਰੇ ਕਰਿਆ ਸੀ, ਨਾਮ 5 ਦਾ ਹੁੰਦਾ, ਪੜਨਾਮ 6 ਦਾ ਹੁੰਦਾ, ਅੱਜ ਕਿਰਿਆ ਵਿਸ਼ੇਸ਼ਣ, ਠੀਕ ਹੈ। ਕਈ ਵਾਰ ਨਾ ਜਿਹੜੀ ਸੌਖੀਆਂ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਨਹੀਂ ਧਿਆਨ ਦਿੰਦੇ, ਹਨਾ, ਉਹੀ ਆਪਣੇ ਨੰਬਰ ਕਟਾ ਜਾਂਦੇ ਨੇ। ਕਿਰਿਆ ਵਿਸ਼ੇਸ਼ਣ 8 ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਗੁਰਮੁਖੀ ਵਰਣਮਾਲਾ ਵਿੱਚ ਹੁਣ ਕੁੱਲ ਕਿੰਨੇ ਅੱਖਰ ਹਨ? ਗੁਰਮੁਖੀ ਵਰਣਮਾਲਾ, ਊੜੇ ਆੜੇ ਦੀ ਗੱਲ ਹੋ ਰਹੀ ਹੈ ਆਪਣੀ। 35 ਨੇ, 40 ਨੇ, 41 ਨੇ, ਠੀਕ ਹੈ ਬਈ, ਜਾਂ 6 ਨੇ? ਆਨਸਰ ਕਰਨ ਦੀ ਉਹ 36 ਨੇਗੀ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਗੁਰਮੁਖੀ ਵਰਣਮਾਲਾ ਦੇ ਵਿੱਚ ਹੁਣ ਕਿੰਨੇ ਅੱਖਰ ਹਨ? ਠੀਕ ਹੈ, ਸਭ ਤੋਂ ਪਹਿਲਾਂ ਸੀ ਆਪਣੇ 35, ਠੀਕ ਹੈ ਬਈ, 35 ਅੱਖਰ ਇਸ ਨੂੰ ਤਾਂ ਬੋਲਿਆ ਜਾਂਦਾ ਸੀ, 35 ਅੱਖਰ ਸੀ, ਠੀਕ ਹੈ। ਪਲੱਸ ਹੁਣ ਕਿੰਨੇ ਹੋ ਗਏ ਆਪਣੇ? 5 ਲੱਗ ਗਏ ਇਹਦੇ ਨਾਲ ਭਾਈ, ਉਹ ਜਿਹੜੇ ਅਰਬੀ ਫਾਰਸੀ ਵਾਲੇ ਜਿਨ੍ਹਾਂ ਦੇ ਪੈਰ 'ਚ ਬਿੰਦੀ ਹੁੰਦੀ ਹੈ, ਠੀਕ ਹੈ, 5 ਉਹ ਜੁੜ ਗਏ ਇਹਦੇ ਵਿੱਚ, ਠੀਕ ਹੈ। ਇੱਕ ਕਿਹੜਾ ਜੁੜ ਗਿਆ? ਇੱਕ ਜੁੜ ਗਿਆ ਤੁਹਾਡਾ ਲੱਲੇ ਪੈਰ ਬਿੰਦੀ, ਠੀਕ ਹੈ। ਲੱਲੇ ਪੈਰ ਬਿੰਦੀ ਕਿਹਨਾਂ ਦੇ ਵੱਲੋਂ ਆ? ਉਹ ਪਾਰਸ਼ਵਿਕ ਬੋਲ ਸਕਦੇ ਇਹਨੂੰ, ਠੀਕ ਹੈ। ਇਹ ਪਾਰਸ਼ਵਿਕ ਆ ਤੇ ਇਹ ਕਿਹਨਾਂ ਦੇ ਵੱਲੋਂ ਹੈ? ਪਟਿਆਲਾ ਯੂਨੀਵਰਸਿਟੀ ਦੇ ਵੱਲੋਂ, ਠੀਕ ਹੈ। ਇਹ 6 ਹੋ ਗਏ ਤੁਹਾਡੇ, 5 ਪਲੱਸ 1 6, 6 ਪਲੱਸ 35 ਕਿੰਨੇ ਹੋ ਗਏ ਤੁਹਾਡੇ? 41 ਹੋ ਗਏ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਠੀਕ ਹੈ ਬਈ।
ਭਾਸ਼ਾ ਸ਼ਬਦ ਸੰਸਕ੍ਰਿਤ ਦੇ ਕਿਸ ਧਾਤੂ ਤੋਂ ਬਣਿਆ ਹੈ? ਜੇਕਰ ਆਪਾਂ ਗੱਲ ਕਰੀਏ ਭਾਸ਼ਾ ਸ਼ਬਦ ਦੀ, ਉਹ ਸੰਸਕ੍ਰਿਤ ਦੇ ਕਿਹੜੇ ਧਾਤੂ ਤੋਂ ਬਣਿਆ ਹੈ? ਹਾਂ, ਭਾਸ਼, ਭਾਖਾ, ਬੋਲੀ ਜਾਂ ਵਾਕ। ਹਾਂ, ਕਰੋ ਬਈ ਆਨਸਰ। 13 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। 13 ਨੰਬਰ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਭਾਸ਼ਾ ਸ਼ਬਦ ਸੰਸਕ੍ਰਿਤ ਦੇ ਕਿਹੜੇ ਧਾਤੂ ਤੋਂ ਬਣਿਆ ਹੈ? ਕਰੋ ਬਈ ਆਨਸਰ। ਜਿੰਨੇ ਵੀ ਆਪਾਂ ਦੇਖ ਰਹੇ ਹਾਂ ਕਲਾਸ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਹਦੇ ਨਾਲ ਤੁਹਾਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਯਾਦ ਸ਼ਕਤੀ, ਉਹ ਇਨਕਰੀਜ਼ ਹੁੰਦੀ ਹੈ। ਇਨਕਰੀਜ਼ ਕਿਵੇਂ ਹੁੰਦੀ ਹੈ ਕਿ ਜੇਕਰ ਤੁਸੀਂ ਇੱਥੇ ਖੁੱਲ੍ਹ ਕੇ ਆਨਸਰ ਕਰੋਗੇ ਤਾਂ ਹੀ ਤੁਸੀਂ ਪੇਪਰ ਦੇ ਵਿੱਚ ਆਨਸਰ ਕਰੋਗੇ। ਜਿਹੜੇ ਬੱਚੇ ਇੱਥੇ ਝਿਜਕੀ ਜਾਣਗੇ ਨਾ, ਉਹ ਪੇਪਰ ਦੇ ਵਿੱਚ ਵੀ ਝਿਜਕੀ ਜਾਣਗੇ। ਠੀਕ ਹੈ ਬਈ, ਮੈਂ ਤਾਂ ਬੋਲਦੀ ਨਹੀਂ ਬਾਰ-ਬਾਰ ਵੀ ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਠੀਕ ਹੈ, ਭਾਸ਼। ਭਾਸ਼ਾ ਸ਼ਬਦ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਬਣਿਆ ਹੈ, ਠੀਕ ਹੈ ਬਈ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ, ਪੁੱਛ ਸਕਦੇ ਨੇ ਪੇਪਰ ਦੇ ਵਿੱਚ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਅੱਖਾਂ ਫੇਰ ਲੈਣਾ ਮੁਹਾਵਰੇ ਦਾ ਕੀ ਅਰਥ ਹੈ? ਇੱਥੇ ਆ ਗਿਆ ਵੀ ਆਪਣਾ ਮੁਹਾਵਰਾ ਅੱਖਾਂ ਫੇਰ ਲੈਣਾ, ਇਹਦਾ ਕੀ ਮਤਲਬ ਹੈ? ਅੰਨਾ ਹੋ ਜਾਣਾ, ਮਿੱਤਰਤਾ ਛੱਡ ਦੇਣਾ ਜਾਂ ਬਦਲ ਜਾਣਾ, ਗੁੱਸੇ ਹੋਣਾ ਜਾਂ ਪਿਆਰ ਕਰਨਾ। ਕਰੋ ਵੀ ਆਨਸਰ, ਅੱਖਾਂ ਫੇਰ ਲੈਣਾ। ਹਾਂ ਬਈ, ਆਪਣੀ ਕਲਾਸ ਡੇਲੀ 3 ਵਜੇ ਲੱਗਦੀ ਹੈ, ਠੀਕ ਹੈ ਬਈ ਸੁਮਿਤਰਾ, ਡੇਲੀ 3 ਵਜੇ ਕਲਾਸ ਲੱਗਦੀ ਹੈ ਆਪਣੀ ਪੰਜਾਬੀ ਵਾਲੀ, ਠੀਕ ਹੈ। ਇਹ ਕਰੋ ਬਈ ਆਨਸਰ। 14 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ, ਬੀ ਆਨਸਰ ਕਰ ਰਹੇ ਹਾਂ ਤੁਸੀਂ, ਤਾਂ ਰਾਈਟ ਆਨਸਰ ਤੁਹਾਡਾ ਬੀ ਹੀ ਹੋਵੇਗਾ, ਮਿੱਤਰਤਾ ਛੱਡ ਦੇਣਾ ਜਾਂ ਬਦਲ ਜਾਣਾ, ਠੀਕ ਹੈ। ਇਹਦਾ ਮਤਲਬ ਇਹ ਹੁੰਦਾ ਅੱਖਾਂ ਫੇਰ ਲੈਣਾ। ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਾਰਕ 6, 7, 5 ਜਾਂ 8। ਕਰੋ ਬਈ ਆਨਸਰ, ਕਾਰਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਹਿੰਦੇ ਮੋਸਟ ਇੰਪੋਰਟੈਂਟ ਚੈਪਟਰ ਆ ਕਾਰਕ, ਜਿਹਦੇ ਵਿੱਚੋਂ ਹਰ ਇੱਕ ਪੇਪਰ ਦੇ ਵਿੱਚ 3 ਤੋਂ ਲੈ ਕੇ 4 ਤੱਕ ਜਿਹੜੇ ਕੁਐਸਚਨ ਨੇ ਆਉਂਦੇ ਨੇ, ਤੇ ਜ਼ਿਆਦਾਤਰ ਬੱਚੇ ਇਹਨੂੰ ਔਖਾ ਵੀ ਮੰਨਦੇ ਨੇ, ਠੀਕ ਹੈ। ਪਰ ਇਹਦੇ ਉੱਪਰ ਜਿਹੜੀ ਆਪਾਂ 2-3 ਕਲਾਸਾਂ ਬਣਾ ਚੁੱਕੇ ਹਾਂ ਇਸ ਤੋਂ ਪਹਿਲਾਂ, ਸੋ ਜਿਹੜੇ ਬੱਚੇ ਨੇ ਉਹ ਨਹੀਂ ਦੇਖੀ ਉਹ ਤੁਸੀਂ ਦੇਖ ਸਕਦੇ ਹੋ ਜਾ ਕੇ, ਠੀਕ ਹੈ ਬਈ। ਹਾਂ, ਆਪਣੀ ਅਲੱਗ ਤੋਂ ਪਲੇਲਿਸਟ ਬਣੀ ਹੋਈ ਹੈ ਪੰਜਾਬੀ ਦੀ ਕਲਾਸਾਂ ਦੀ, ਸੋ ਜਿਹੜੇ ਬੱਚੇ ਨਵੇਂ ਜੁੜੇ ਨੇ ਤੁਸੀਂ ਉਹਨਾਂ ਨੂੰ ਜਾ ਕੇ ਦੇਖ ਸਕਦੇ। 100 ਤੋਂ ਪਲੱਸ ਜਿਹੜੀਆਂ ਕਲਾਸਾਂ ਨੇ ਆਪਣੇ ਬਣ ਚੁੱਕੀਆਂ ਨੇ, ਉਹਨਾਂ ਨੂੰ ਤਾਂ ਚਾਹੇ ਤੁਸੀਂ ਇੱਕ ਵਾਰ 'ਚ ਦੇਖੋ, ਚਾਹੇ 2 ਦਿਨਾਂ 'ਚ ਦੇਖੋ, ਚਾਹੇ 4 ਦਿਨਾਂ 'ਚ ਦੇਖੋ, ਠੀਕ ਹੈ ਬਈ, ਉਹ ਦੇਖ ਸਕਦੇ ਹੋ ਤੁਸੀਂ। ਸੋ ਉਹਦਾ ਰਾਈਟ ਆਨਸਰ ਬਣੂ ਤੁਹਾਡਾ ਡੀ, 8 ਪ੍ਰਕਾਰ ਦੇ, ਠੀਕ ਹੈ। ਗੱਲ ਆ ਹੋ ਗਈ ਬਈ ਹੁਣ ਪਿਛੇਤਰ ਦੀ, ਠੀਕ ਹੈ। ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਪਿਛੇਤਰ ਵਾਲਾ ਸ਼ਬਦ ਚੁਣੋ। ਪਿਛੇਤਰ ਅਨਪੜ੍ਹ, ਸਹਿਪਾਠੀ, ਦੁਕਾਨਦਾਰ ਤੇ ਨਿਰਭੈ। ਪਿਛੇਤਰ ਮੈਂ ਬਾਰ-ਬਾਰ ਬੋਲਦੀ ਹੁੰਦੀ ਹਾਂ ਵੀ ਆਪਣੇ ਮਿਲਦੇ ਤਿੰਨ ਨੇ, ਇੱਕ ਹੁੰਦੇ ਨੇ ਅਗੇਤਰ, ਇੱਕ ਹੁੰਦੇ ਨੇ ਪਿਛੇਤਰ, ਤੇ ਜਿਹੜਾ ਤੀਸਰਾ ਮਿਲਦਾ ਆਪਣੇ ਉਹ ਹੁੰਦਾ ਮਧੇਤਰ, ਠੀਕ ਹੈ। ਪਰ ਜੇਕਰ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ ਕਿਹੜੇ-ਕਿਹੜੇ ਵਰਤੇ ਜਾਂਦੇ ਨੇ, ਆਪਣੀ ਪੰਜਾਬੀ ਦੇ ਵਿੱਚ ਅਗੇਤਰ ਪਲੱਸ ਪਿਛੇਤਰ ਇਹ ਦੋਨੇ ਵਰਤੇ ਜਾਂਦੇ ਨੇ। ਜਿਹੜਾ ਮਧੇਤਰ ਹੈ ਉਹ ਆਪਣੀ ਪੰਜਾਬੀ ਦੇ ਵਿੱਚ ਨਹੀਂ ਵਰਤਿਆ ਜਾਂਦਾ, ਠੀਕ ਹੈ। ਇਸ ਚੀਜ਼ ਨੂੰ ਯਾਦ ਰੱਖਣਾ, ਕਿਉਂਕਿ ਪੇਪਰ ਦੇ ਵਿੱਚ ਉਹ ਕੁਐਸਚਨ ਪਾ ਕੇ ਪੁੱਛ ਸਕਦੇ ਨੇ ਵੀ ਮਧੇਤਰ ਵੀ ਤੁਸੀਂ ਇਹ ਦੱਸੋ ਪੰਜਾਬੀ ਦੇ ਵਿੱਚ ਇਹਨਾਂ ਦੇ ਵਿੱਚੋਂ ਮਧੇਤਰ ਵਰਤਿਆ ਜਾਂਦਾ ਜਾਂ ਨਹੀਂ, ਹਨਾ। ਉਹ ਕਿਸੇ ਪ੍ਰਕਾਰ ਦਾ ਵੀ ਕੁਐਸਚਨ ਪਾ ਸਕਦੇ ਨੇ, ਪਰ ਤੁਸੀਂ ਇਹ ਯਾਦ ਰੱਖਣਾ ਵੀ ਆਪਣੀ ਪੰਜਾਬੀ ਦੇ ਵਿੱਚ ਮਧੇਤਰ ਸ਼ਬਦ ਨਹੀਂ ਵਰਤਿਆ ਜਾਂਦਾ, ਠੀਕ ਹੈ, ਨਹੀਂ ਆਉਂਦੇ ਉਹ।
16 ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਸੋ ਰਾਈਟ ਆਨਸਰ ਤੁਹਾਡਾ ਸੀ ਹੀ ਬਣੇਗਾ, ਦੁਕਾਨਦਾਰ, ਠੀਕ ਹੈ, ਕਿਉਂਕਿ ਦੁਕਾਨ ਸ਼ਬਦ ਆਪਣੇ ਆਪ ਦੇ ਵਿੱਚ ਪੂਰਾ, ਜਿਹੜਾ ਪਿੱਛੇ ਦੇ ਦਾਰ ਲੱਗ ਗਿਆ ਉਹ ਸਹੀ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਇਹ ਪਿਛੇਤਰ ਦਾ ਕੰਮ ਕਰ ਰਿਹਾ ਦਾਰ, ਠੀਕ ਹੈ ਬਈ। ਕਹਿੰਦੇ ਉੱਠ ਤੋਂ ਛਾਨਣੀ ਲਾਉਣਾ ਅਖਾਣ ਦਾ ਅਰਥ ਹੈ। ਉੱਠ ਤੋਂ ਛਾਨਣੀ ਲਾਉਣਾ ਇਸ ਅਖਾਣ ਦਾ ਕੀ ਅਰਥ ਹੈ? ਔਖਾ ਕੰਮ ਕਰਨਾ, ਕਿਸੇ ਦੀ ਮਿਹਨਤ ਕਰਨੀ, ਚੋਰੀ ਕਰਨੀ, ਵਾਧੂ ਦਾ ਭਾਰ ਘਟਾਉਣਾ, ਜ਼ਿੰਮੇਵਾਰੀ ਮੁਕਾਉਣੀ। ਕਰੋ ਬਈ ਆਨਸਰ। ਉੱਠ ਤੋਂ ਛਾਨਣੀ ਲਾਉਣਾ ਅਖਾਣ ਹੋ ਗਿਆ ਤੁਹਾਡਾ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। 17 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ, ਵੈਰੀ ਗੁੱਡ ਬਈ, ਸਾਰੇ ਬੱਚੇ ਬਹੁਤ ਸੋਹਣੇ ਆਨਸਰ ਕਰ ਰਹੇ ਨੇ। ਅੱਜ ਤੁਸੀਂ ਪੜ੍ਹ ਕੇ ਆਏ ਲੱਗਦੇ ਹੋ ਸਾਰੇ ਜਣੇ, ਹਨਾ? ਹਾਂ, ਸਾਰੇ ਜਣੇ ਪੜ੍ਹ ਕੇ ਆਏ ਲੱਗਦੇ ਹੋ, ਇੰਟੈਲੀਜੈਂਟ ਹੋ ਗਏ ਹੁਣ ਤਾਂ, ਹਨਾ? ਹੁਣ ਪੜ੍ਹਨ ਹੀ ਲੱਗਣਾ ਪਊਗਾ ਬਈ, ਸਾਰੇ ਬੱਚੇ ਹੁਣ ਤਾਂ ਪੜ੍ਹਨ ਲੱਗ ਜਾਓ, ਕਿਉਂਕਿ ਇਹ ਨਹੀਂ ਪਤਾ ਤੁਹਾਡਾ ਪੇਪਰ ਕਿਸੇ ਟਾਈਮ ਵੀ ਹੋ ਸਕਦਾ, ਹਨਾ? ਕਿਉਂਕਿ ਜੇਕਰ ਤੁਸੀਂ ਹੁਣ ਨਾ ਅਵੇਅਰ ਹੋਏ ਰਾਜੇ, ਫਿਰ ਤੁਸੀਂ ਬਾਅਦ ਚੋਂ ਨਾ ਪਛਤਾਵਾ ਜਿਹਾ ਹੋ ਜਾਂਦਾ ਵੀ ਜੇਕਰ ਮੈਂ ਪੜ੍ਹਿਆ ਹੁੰਦਾ ਤਾਂ ਕਾਸ਼ ਮੇਰਾ ਪੇਪਰ ਕਲੀਅਰ ਹੋ ਜਾਂਦਾ। ਜਾਂ ਇਹ ਹੁੰਦਾ ਕਿਸੇ ਕਿਸੇ ਬੱਚੇ ਦਾ ਇੱਕ ਦੋ ਨੰਬਰਾਂ ਤੇ ਰਹਿ ਜਾਂਦਾ, ਫਿਰ ਉਦੋਂ ਬਹੁਤ ਜ਼ਿਆਦਾ ਦੁੱਖ ਹੁੰਦਾ ਨਾ। ਤਾਂ ਕਰਕੇ ਬੋਲਦੇ ਵੀ ਹੁਣ ਹੀ ਤੋਂ ਪੜ੍ਹਨ ਲੱਗ ਜਾਓ, ਪੇਪਰ ਸਾਰਿਆਂ ਦੀ ਕਲੀਅਰ ਹੋ ਜੂ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਵਾਧੂ ਦਾ ਭਾਰ ਘਟਾਉਣਾ ਤੇ ਜ਼ਿੰਮੇਵਾਰੀ ਮੁਕਾਉਣੀ। ਪੜ੍ਹਨ ਲੱਗ ਜਾਓ ਤੇ ਡੇਲੀ ਕਲਾਸਾਂ ਨੂੰ ਇੰਜੋਏ ਕਰੋ, ਦੇਖੋ, ਠੀਕ ਹੈ। ਬਹੁਤ ਕੁਝ ਤੁਹਾਨੂੰ ਕਰਵਾ ਰਹੇ ਅਸੀਂ ਡੇਲੀ। 8:30 ਵਜੇ ਲਈ ਮਨਪ੍ਰੀਤ ਮੈਡਮ ਦੇ ਵੱਲੋਂ ਤੁਹਾਡੀ ਪੋਲੀਟੀਕਲ ਦੀ ਕਲਾਸ ਲੱਗਦੀ ਹੈ। ਫਿਰ ਇਸ ਤੋਂ ਇਲਾਵਾ 7:30 ਵਜੇ ਤੁਹਾਡੀ ਕਲਾਸ ਲੱਗਦੀ ਹੈ harjeet sir ਦੇ ਵੱਲੋਂ ਤੁਹਾਡੀ ਸਾਈਕੋਲੋਜੀ ਦੀ। 3 ਵਜੇ ਕਲਾਸ ਲੱਗਦੀ ਹੈ ਆਪਣੀ ਪੰਜਾਬੀ ਦੀ। ਸੋ ਮੈਂ ਵੀ ਕੋਸ਼ਿਸ਼ ਕਰ ਰਹੀ ਹਾਂ ਵੀ ਤੁਹਾਡੀ ਕਲਾਸ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕਲਾਸ ਆਪਾਂ ਹੋਰ ਕਰੀਏ, ਹਨਾ, ਡਬਲ ਡਬਲ ਕਲਾਸਾਂ ਹੋਣ ਤੁਹਾਡੀਆਂ, ਤਾਂ ਕਿ ਜਿਹੜੀ ਤਿਆਰੀ ਹੈ ਉਹਨੂੰ ਆਪਾਂ ਹੋਰ ਵੀ ਜ਼ਿਆਦਾ ਵਧੀਆ ਬਣਾ ਸਕੀਏ, ਠੀਕ ਹੈ ਬਈ। ਸਾਡੇ ਵੱਲੋਂ ਕੋਈ ਕਮੀ ਨਹੀਂ, ਪਰ ਤੁਸੀਂ ਸਾਡਾ ਸਾਥ ਦਿਓ, ਠੀਕ ਹੈ ਬਈ। ਪੰਜਾਬੀ ਵਿੱਚ ਕਹਿੰਦੇ ਕਿਸ ਧੁਨੀ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਉਹ ਧੁਨੀਆਂ ਜਿਨ੍ਹਾਂ ਦੇ ਨਾਲ ਪੰਜਾਬੀ ਦੇ ਵਿੱਚ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਕਹਿਣ ਦਾ ਮਤਲਬ ਕੀ ਹੈ? ਜਦੋਂ ਕੋਈ ਆਪਾਂ ਸ਼ਬਦ ਲਿਖਣਾ, ਉਹਨਾਂ ਦੇ ਉਹ ਅੱਗੇ ਨਹੀਂ ਲੱਗਦੀਆਂ, ਠੀਕ ਹੈ ਬਈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੋਵੇਗੀ? 18 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਸਾਰੇ ਰਾਜੇ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ ਹੀ ਬਣੇਗਾ, ਠੀਕ ਹੈ ਬਈ, ਕਿਉਂਕਿ ਇਹਨਾਂ ਦੇ ਨਾਲ ਕੋਈ ਅੱਖਰ ਸ਼ੁਰੂ ਨਹੀਂ ਹੁੰਦਾ, ਠੀਕ ਹੈ, ਇਹਨਾਂ ਦੇ ਨਾਲ ਕੋਈ ਅੱਖਰ ਸ਼ੁਰੂ ਨਹੀਂ ਹੁੰਦਾ। ਪੁਰਖਵਾਚਕ ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਪੁਰਖਵਾਚਕ ਪੜਨਾਮ ਦੀਆਂ। ਸਤਿ ਸ਼੍ਰੀ ਅਕਾਲ ਬਈ, ਜਿਹੜੇ ਆ ਰਹੇ ਹੋ ਤੁਸੀਂ ਜ਼ਿਆਦਾ ਹੀ ਲੇਟ ਹੋ ਗਏ ਰਾਜੀ, ਹਨਾ? ਸ਼ਰਨ ਕੌਰ, ਚਲੋ ਕੋਈ ਗੱਲ ਨਹੀਂ। ਪੁਰਖਵਾਚਕ ਪੜਨਾਮ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਨੇ? 2 ਨੇ, 3 ਨੇ, 4 ਨੇ ਜਾਂ 5 ਨੇ?
ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਵੈਰੀ ਗੁੱਡ, ਵੈਰੀ ਗੁੱਡ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਅੱਜ, ਬਹੁਤ ਸੋਹਣੇ ਆਨਸਰ ਕਰ ਰਹੇ ਹੋ ਸਾਰੇ ਜਣੇ। ਵੈਰੀ ਗੁੱਡ ਬਈ, ਠੀਕ ਹੈ। ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ ਹੋਵੇਗਾ। ਕਿਉਂਕਿ ਤੁਹਾਨੂੰ ਆਨਸਰ ਪਹਿਲਾਂ ਹੀ ਸ਼ੋ ਹੋ ਗਿਆ ਸੀ, ਹਨਾ? ਆਨਸਰ ਤਾਂ ਹੀ ਆ ਰਹੇ ਨੇ ਸਾਰਿਆਂ ਦੇ। ਚਲੋ ਕੋਈ ਗੱਲ ਨਹੀਂ। ਹਾਂ, ਕਹਿੰਦੇ ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ ਹਨ, ਇਹਨਾਂ ਦੇ ਵੀ ਕਿਸਮਾਂ ਹੁੰਦੇ ਨੇ। ਗੱਲ ਕਰਨ ਵਾਲਾ ਹੁੰਦਾ ਉੱਤਮ ਪੁਰਖ, ਜਿਹਦੇ ਨਾਲ ਗੱਲ ਕਰ ਰਹੇ ਨੇ ਉਹ ਹੁੰਦਾ ਮੱਧਮ ਪੁਰਖ, ਤੇ ਜਿਹਦੇ ਬਾਰੇ ਗੱਲ ਕਰ ਰਹੇ ਨੇ ਉਹ ਹੁੰਦਾ ਤੁਹਾਡਾ ਅਨਿਆ ਪੁਰਖ। ਸਹੀ ਹੈ ਨਾ? ਇਸ ਤਰ੍ਹਾਂ ਹੀ ਹੋਵੇਗਾ। ਹਾਂ, ਠੀਕ ਹੈ। ਫਸਟ ਹੁੰਦਾ ਹੈਗਾ ਜਿਹੜਾ ਗੱਲ ਕਰ ਰਿਹਾ, ਜਿਵੇਂ ਮੈਂ ਕਰ ਰਹੀ ਹਾਂ। ਸੈਕਿੰਡ ਹੈ ਮੱਧਮ ਪੁਰਖ, ਜਿਹਦੇ ਨਾਲ ਗੱਲ ਕਰ ਰਹੀ ਹਾਂ, ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਹਨਾ? ਤੁਸੀਂ ਮੱਧਮ ਪੁਰਖ ਹੋਗੇ। ਤੇ ਜਿਹੜੀ ਆਪਣੇ ਥਰਡ ਪਰਸਨ ਹੋਗੇ, ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਕਿਹਦੇ ਬਾਰੇ ਗੱਲ ਕਰ ਰਹੇ ਹਾਂ ਆਪਾਂ ਭਾਈ? pstet ਬਾਰੇ ਗੱਲ ਕਰ ਰਹੇ ਹਾਂ ਆਪਾਂ, ਤਾਂ ਉਹ ਹੋ ਗਿਆ ਆਪਣਾ ਅਨਿਆ ਪੁਰਖ। ਠੀਕ ਹੈ ਭਾਈ, ਇਸ ਤਰ੍ਹਾਂ ਤੁਹਾਨੂੰ ਸੌਖਾ ਸਮਝਾਤਾ। ਤੇ ਜਿਹੜੇ ਬੱਚੇ ਨੂੰ ਹਲੇ ਵੀ ਨਹੀਂ ਸਮਝ ਲੱਗੀ, ਦੁਬਾਰਾ ਸੁਣ ਲਿਓ, ਠੀਕ ਹੈ। ਕਹਿੰਦੇ ਮੈਂ ਰੋਟੀ ਖਾਧੀ ਵਾਕ ਕਿਹੜੇ ਕਾਲ ਵਿੱਚ ਹੈ? ਟੈਂਸ। ਮੈਂ ਰੋਟੀ ਖਾਧੀ, ਇਹ ਵਾਕ ਕਿਹੜੇ ਕਾਲ ਦੇ ਵਿੱਚ ਹੈ? ਬਾਰ-ਬਾਰ ਬੋਲਦੀ ਨੇ ਬੱਚਿਆਂ ਨੂੰ, ਕਾਲ ਦਾ ਮਤਲਬ ਹੁੰਦਾ ਤੁਹਾਡਾ ਸਮਾਂ, ਟਾਈਮ, ਠੀਕ ਹੈ? ਕਿਉਂਕਿ ਕਾਲ ਟਾਈਮ ਹੀ ਦੱਸਦਾ ਹੁੰਦਾ ਆਪਾਂ ਨੂੰ, ਵਰਤਮਾਨ ਕਾਲ, ਭੂਤਕਾਲ, ਭਵਿੱਖ ਕਾਲ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਮੈਂ ਰੋਟੀ ਖਾਧੀ ਵਾਕ ਕਿਹੜੇ ਕਾਲ ਦੇ ਵਿੱਚ ਹੈ? ਕਰੋ ਬਈ ਆਨਸਰ। ਹਾਂ, ਵੈਰੀ ਗੁੱਡ ਬਈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਭੂਤਕਾਲ। ਜਿਹੜੇ ਏ ਕਰ ਰਹੇ ਨੇ ਗਲਤ ਹੋ ਗਏ। ਕਿਉਂ ਹੋ ਗਏ? ਉਹ ਕਹਿ ਰਹੇ ਨੇ ਮੈਂ ਰੋਟੀ ਖਾਧੀ। ਜੇਕਰ ਇੱਥੇ ਇਹ ਲਿਖਿਆ ਹੁੰਦਾ ਮੈਂ ਰੋਟੀ ਖਾ ਰਿਹਾ ਹਾਂ, ਤਾਂ ਹੁੰਦਾ ਆਪਣਾ ਵਰਤਮਾਨ ਕਾਲ ਏ। ਇੰਨਾ ਸੌਖਾ ਕੁਐਸਚਨ ਤੁਸੀਂ ਗਲਤ ਕਰਕੇ, ਹੁਣ ਤੱਕ ਸਾਰੇ ਸਹੀ ਕਰ ਰਹੇ ਸੀ, ਲਾਸਟ ਵਾਲਾ ਗਲਤ ਕਰਤਾ, ਹਨਾ? ਕੋਈ ਗੱਲ ਨਹੀਂ, ਥੋੜੀ ਧਿਆਨ ਨਾਲ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਉਹਨਾਂ ਨੇ ਪੁੱਛ ਕੀ ਰਹੇ ਨੇ? ਕਹਿੰਦੇ ਮੈਂ ਰੋਟੀ ਖਾਧੀ, ਮਤਲਬ ਕਿ ਕੰਮ ਖਤਮ ਕਰ ਚੁੱਕਿਆ ਉਹ ਭਾਈ, ਖਾਣਾ ਖਾ ਚੁੱਕਿਆ। ਜੇਕਰ ਇੱਥੇ ਇਹ ਲਿਖਿਆ ਹੁੰਦਾ ਮੈਂ ਰੋਟੀ ਖਾ ਰਿਹਾ ਹਾਂ, ਮੈਂ ਰੋਟੀ ਖਾ ਰਿਹਾ ਹਾਂ, ਤਾਂ ਹੁੰਦਾ ਬਈ ਆਪਣਾ ਵਰਤਮਾਨ ਕਾਲ। ਪਰ ਇਹ ਮੈਂ ਰੋਟੀ ਖਾਧੀ ਹੋਊਗਾ ਤੁਹਾਡਾ ਭੂਤਕਾਲ, ਮਤਲਬ ਕਿ ਸਮਾਂ ਬੀਤ ਚੁੱਕਿਆ ਹੈ, ਠੀਕ ਹੈ। ਜੇਕਰ ਇਹ ਲਿਖਿਆ ਹੁੰਦਾ ਮੈਂ ਰੋਟੀ ਖਾਵਾਂਗਾ, ਫਿਰ ਹੁੰਦਾ ਆਪਣਾ ਭਵਿੱਖ ਕਾਲ, ਠੀਕ ਹੈ। ਕਈ ਵਾਰ ਨਾ ਜਿਹੜੇ ਸੌਖੇ ਹੁੰਦੇ ਨੇ, ਆਪਾਂ ਉਹਨਾਂ ਵਿੱਚ ਨੰਬਰ ਕਟਵਾ ਦਿੰਦੇ। ਚਲੋ ਕੋਈ ਗੱਲ ਨਹੀਂ ਬਈ, ਵੈਰੀ ਗੁੱਡ ਜਿਨ੍ਹਾਂ ਨੇ ਵੀ ਆਨਸਰ ਕੀਤੇ, ਬਹੁਤ ਕੌਨਫੀਡੈਂਸ ਵਾਲੇ ਬੱਚੇ ਹੋ ਤੁਸੀਂ। ਇਸੇ ਤਰ੍ਹਾਂ ਆਨਸਰ ਕਰਦੇ ਜਾਓ ਤੇ ਡੇਲੀ ਕਲਾਸਾਂ ਨਾਲ ਜੁੜਦੇ ਜਾਓ, ਠੀਕ ਹੈ ਬਈ। ਹਾਂ, ਸੋ ਇਸ ਅੱਜ ਦੀ ਕਲਾਸ ਜਿਨ੍ਹਾਂ ਨੂੰ ਚੰਗੀ ਲੱਗੀ, ਇੱਕ ਵਾਰੀ ਥੰਮਸ ਅਪ ਕਰਕੇ ਜਾਣਾ ਕਿ ਅੱਜ ਦੀ ਕਲਾਸ ਤੁਹਾਨੂੰ ਕਿਸ ਤਰ੍ਹਾਂ ਲੱਗੀ। ਸੋ ਇਹ ਬਈ ਆਪਣਾ WhatsApp group ਹੈ, ਜਿਹੜੇ ਬੱਚੇ ਜੁੜਨਾ ਚਾਹੁੰਦੇ ਨੇ, ਠੀਕ ਹੈ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਜੁੜਨਾ ਤੁਸੀਂ ਕਿਵੇਂ ਹੈ ਜੀ? ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਫਾਰਵਰਡ ਕਰ ਦੇਣਾ, ਠੀਕ ਹੈ। ਸ਼ਰਤ ਕੀ ਹੈ ਕਿ ਤੁਹਾਨੂੰ ਜਿਹੜਾ ਇਹ ਨੰਬਰ ਦਿੱਤੇ ਨਾ, ਇਸ ਨੰਬਰ ਨੂੰ ਤੁਸੀਂ ਜਾਂ ਤਾਂ ਬਈ ਸਾਡੇ ਚੈਨਲ ਦੇ ਨਾਮ ਤੇ ਜਾਂ harjeet sir ਦੇ ਨਾਮ ਤੇ ਆਪਣੇ ਫੋਨ ਦੇ ਵਿੱਚ ਤੁਹਾਨੂੰ ਸੇਵ ਕਰਨਾ ਪਵੇਗਾ, ਠੀਕ ਹੈ। ਫਿਰ ਹੀ ਤੁਸੀਂ ਉਹ ਗਰੁੱਪ ਦੇ ਵਿੱਚ ਐਡ ਹੋਵੋਗੇ, ਠੀਕ ਹੈ ਬਈ।
ਤੇ ਜਿਹੜੇ ਬੱਚੇ ਵੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ, ਤੁਹਾਨੂੰ ਡਾਇਰੈਕਟ ਜਿਹੜਾ ਲਿੰਕ ਹੈਗਾ ਉਹ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ, ਠੀਕ ਹੈ। ਉਹ ਬਲੂ ਲਾਈਨ ਨੂੰ ਤੁਸੀਂ ਟੱਚ ਕਰਕੇ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ, ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਉਹ ਜ਼ਰੂਰ ਕਰੋ ਬਈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਇੰਨੀਆਂ ਘੱਟ ਫੀਸਾਂ ਦੇ ਉੱਪਰ ਕੋਈ ਕੋਰਸ ਨਹੀਂ ਦੇਵੇਗਾ, ਠੀਕ ਹੈ। ਪੇਪਰ 1 ਵਾਲਾ ਤੁਹਾਨੂੰ 2500 ਦੇ ਵਿੱਚ ਤੇ ਪੇਪਰ 2 ਵਾਲਾ ਤੁਹਾਨੂੰ 3000 ਦੇ ਵਿੱਚ, ਠੀਕ ਹੈ। 1 ਸਾਲ ਦੀ ਵੈਲਿਡਿਟੀ ਹੈ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਆਪਣਾ ਐਪ ਇਹ ਆਪਣੇ ਚੈਨਲ ਦੇ ਨਾਮ ਤੇ ਹੀ ਹੈ, ਠੀਕ ਹੈ। ਇਹੀ ਲੋਗੋ ਤੁਹਾਨੂੰ ਸ਼ੋਅ ਹੋਵੇਗਾ, ਠੀਕ ਹੈ ਬਈ। ਹਾਂ, ਬਹੁਤ ਸਾਰਾ ਤੁਹਾਨੂੰ ਮਟੀਰੀਅਲ ਹੈ ਜਿਹੜਾ ਫ੍ਰੀ ਦੇ ਵਿੱਚ ਆਪਾਂ ਦੇ ਰਹੇ ਹਾਂ। ਹੋਰ ਬਹੁਤ ਸਾਰੇ MCQ ਨੇ ਜਿਹੜੇ ਤੁਹਾਨੂੰ ਪੜ੍ਹਨ ਨੂੰ ਮਿਲ ਰਹੇ ਨੇ, ਉਹ ਤਿੰਨ ਚਾਰ ਟੀਚਰਾਂ ਨੇ ਮਿਲਾ ਕੇ ਉਹ ਜਿਹੜਾ ਕੋਰਸ ਹੈ ਤਿਆਰ ਕੀਤਾ ਹੋਇਆ, ਠੀਕ ਹੈ। ਸੋ ਧੰਨਵਾਦ ਬਈ ਇੰਨੀਆਂ ਗੱਲਾਂ ਕਰਦੇ ਹੋਏ। ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਿਆ ਕਰੋ ਤੇ ਸਾਥ ਦਿਆ ਕਰੋ, ਠੀਕ ਹੈ। ਸੋ ਇਹ ਕਲਾਸ ਆਪਣੀ ਡੇਲੀ 3 ਵਜੇ ਲੱਗਦੀ ਹੈ, ਠੀਕ ਹੈ ਵੀ, ਡੇਲੀ 3 ਵਜੇ। ਕੱਲ ਨੂੰ ਸੰਡੇ ਹੈਗਾ, ਹਾਂ, ਕੱਲ ਨੂੰ ਹੈ ਤਾਂ ਸੰਡੇ, ਪਰ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਵਾਸਤੇ ਕਿ ਜਿਹੜੇ ਸ਼ਾਰਟ ਦੇ ਵਿੱਚ ਆਪਾਂ ਕੋਈ ਟੌਪਿਕ ਹੈ ਜਿਹੜਾ ਉਹ ਕਵਰ ਕਰਵਾ ਸਕੀਏ, ਠੀਕ ਹੈ। ਵੈਸੇ ਤਾਂ ਆਪਣੀ ਸੰਡੇ ਨੂੰ ਕਲਾਸ ਆਫ ਹੁੰਦੀ ਹੈ, ਪਰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਛੋਟੇ ਤੋਂ ਛੋਟਾ ਇੱਕ ਜਿਹੜਾ ਛੋਟਾ ਜਿਹਾ ਟੌਪਿਕ ਆ ਉਹ ਆਪਾਂ ਜ਼ਰੂਰ ਕਰਵਾਈਏ, ਕਿਉਂਕਿ ਪੇਪਰ ਦੇ ਦਿਨ ਹੁਣ ਨੇੜੇ ਨੇ, ਇੱਕ ਵੀ ਦਿਨ ਆਪਾਂ ਜਿਹੜਾ ਮਿਸ ਨਹੀਂ ਕਰਾਂਗੇ, ਠੀਕ ਹੈ। ਮੰਡੇ ਤੋਂ ਕੋਸ਼ਿਸ਼ ਕਰਾਂਗੇ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਵੀ ਭਾਈ ਆਪਾਂ ਵੀ ਗ੍ਰੀਨ ਪਰਦੇ ਤੇ ਬਹਿ ਕੇ ਜਿਹੜੀ ਕਲਾਸ ਲਗਾਉਣ ਦੀ ਕੋਸ਼ਿਸ਼ ਕਰਾਂਗੇ, ਕੈਮਰੇ ਦੇ ਸਾਹਮਣੇ ਆ ਕੇ ਹੁਣ ਤੁਹਾਨੂੰ ਪੜ੍ਹਾਇਆ ਕਰੂੰ, ਠੀਕ ਹੈ। ਹੁਣ ਬਹੁਤ ਟਾਈਮ ਹੋ ਗਿਆ ਆਪਾਂ ਵੀ ਲੁਕ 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 ਕੇ ਪੜ੍ਹਾਉਂਦੇ ਨੂੰ, ਕਿਉਂਕਿ ਬਹੁਤ ਸਾਰੇ ਬੱਚੇ ਕਹਿੰਦੇ ਨੇ ਮੈਡਮ ਤੁਸੀਂ ਸਾਹਮਣੇ ਆ ਕੇ ਪੜ੍ਹਾਓ, ਹਨਾ। ਹੁਣ ਆਪਾਂ ਵੀ ਸਾਹਮਣੇ ਆ ਕੇ ਪੜ੍ਹਾਇਆ ਕਰਾਂਗੇ, ਠੀਕ ਹੈ। ਮੰਡੇ ਤੋਂ। ਪਰਮਾਤਮਾ ਖੈਰ ਸੁੱਖ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਹੈ ਬਈ। ਸੋ ਧੰਨਵਾਦ, ਜਿਉਂਦੇ ਵਸਦੇ ਰਹੋ ਤੇ ਆਪਦੀ ਸਟੱਡੀ ਨਾਲ ਜੁੜੇ ਰਹੋ, ਠੀਕ ਹੈ ਬਈ, ਧੰਨਵਾਦ।